ਸਾਰੇ ਆਲਮ ਦਾ ਜੇ ਅਗਰ ਸਭਨਾਂ ਦਾ ਸਾਂਝਾ ਤੇ ਬਰਾਬਰੀ ਵਾਲਾ ਤੇ ਸਾਰਿਆਂ ਨੂੰ ਹਿੱਕ ਨਾਲ ਲਾਉਣ ਵਾਲਾ ਜੇ ਅਗਰ ਕੋਈ ਗੁਰੂ ਹੈ ਤੇ ਉਹ ਹੈ ਗੁਰੂ ਨਾਨਕ। ਸਾਰੀ ਇਨਸਾਨੀਅਤ ਜਦ ਬਿਖਰੀ ਹੋਈ ਸੀ, ਖਲਰੀ ਹੋਈ ਸੀ, ਸਾਰੀ ਮਨੁੱਖਤਾ ਨੂੰ ਇੱਕ ਥਾਂ ਜੋੜਨ ਲਈ, ਤਮਾਮ ਨੂੰ ਇੱਕ ਧਾਗੇ ਤੇ ਪਰੋਣ ਲਈ 3 ਲੱਖ ਕਈ ਹਜ਼ਾਰ ਕਿਲੋਮੀਟਰ ਦਾ ਸਫ਼ਰ ਪੈਦਲ ਕੀਤਾ ਹੈ। ਮੱਕੇ ਕਿਉਂ ਗਏ? ਇਰਾਕ ਕਿਉਂ ਗਏ? ਉਹਨਾਂ ਦੇ ਉੱਥੇ ਜਾ ਕੇ ਜਿਹੜੇ ਪੈਗਾਮ ਉਹਨਾਂ ਨੇ ਦਿੱਤੇ ਨੇ, ਉਹਨਾਂ ਪੈਗਾਮਾਂ ਨੂੰ ਸਮਝੋ ਤੇ ਜਾਣੋ। ਬੇਨਤੀ ਕਰਦਾ ਹਾਂ, ਵੱਡੇ ਵੱਡੇ ਟਕਸਾਲੀ ਤੇ ਵਿਦਵਾਨ ਮੇਰੇ ਵੀਰ ਤੇ ਮੇਰੇ ਬਜ਼ੁਰਗ ਬੈਠੇ ਹੋਏ ਨੇ, ਵਾਹਿਦ ਕੋਈ ਇਸ ਤਰ੍ਹਾਂ ਦੀ ਬਾਣੀ ਔਰ ਇਸ ਤਰ੍ਹਾਂ ਦਾ ਪੈਗਾਮ ਔਰ ਇਸ ਤਰ੍ਹਾਂ ਦਾ ਕੋਈ ਨਬੀ ਹੈ ਜਿਹਦੇ ਵਿੱਚ ਅਰਬੀ ਹੈ, ਫਾਰਸੀ ਹੈ, ਸੰਸਕ੍ਰਿਤ ਹੈ, ਸਰਾਇਕੀ ਹੈ, ਬਿਦਰ ਹੈ, ਬਾਂਗਰ ਹੈ, ਬ੍ਰਜ ਹੈ, ਗੁਰਮੁਖੀ ਹੈ, ਬੇਹਿਸਾਬ ਕਿਤਾਬ ਜ਼ਬਾਨਾਂ ਦੇ ਨਾਲ ਇਸ ਸੱਦੇ ਨੂੰ ਦਿੱਤਾ ਗਿਆ ਹੈ, ਸਜਾਇਆ ਗਿਆ ਹੈ, ਸੰਵਾਰਿਆ ਗਿਆ ਹੈ, ਤਾਂ ਕਿ ਮਨੁੱਖਤਾ ਨੂੰ ਇੱਕ ਥਾਂ ਜੋੜ ਦਿੱਤਾ ਜਾਵੇ। ਤੇ ਮੈਂ ਕਹਿਣਾ ਕਿ ਤਿਕੜਮਬਾਜ਼ੀ ਕਰਕੇ ਜਿਸ ਚੀਜ਼ ਨੂੰ ਚਲਾਣਾ ਪਵੇ, ਉਹ ਕੰਮ ਕਾਦਰੀ ਤੋਂ ਨਹੀਂ ਹੋ ਸਕਦਾ। ਇਹ ਤਾਂ ਸਿੱਧੀਆਂ ਹੀ ਸਿੱਧੀਆਂ ਠੋਕਦਾ ਹੈ। ਜਿਸ ਨੂੰ ਚੰਗੀਆਂ ਲੱਗਦੀਆਂ ਨੇ, ਉਹ ਚੰਗਾ ਹੋ ਗਿਆ, ਜਿਸ ਨੂੰ ਭੈੜੀਆਂ ਲੱਗਦੀਆਂ ਨੇ, ਉਹ ਮੂੰਹ ਮੋੜ ਕੇ ਚਲਾ ਗਿਆ। ਪਰ ਮੇਰਾ ਖੁਸ਼ ਹੋ ਜਾਵੇ ਉਹ ਕਲਗੀਆਂ ਵਾਲਾ ਮੇਰਾ ਪਿਆਰਾ ਅੱਬੂ ਜਾਨ, ਜਿਹਦੀ ਮੁਹੱਬਤ, ਜਿਹਦੇ ਪਿਆਰ 'ਚ ਸਰਸ਼ਾਰ ਹੋ ਕੇ ਜਿੰਨਾ ਮੈਂ ਬਦਨਾਮ ਹੁਆ।